ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜ਼ਿੰਦਗੀ ਦੇ ਵਿੱਚ ਤਜਰਬੇ ਕਰਦੇ ਰਹਿਣਾ ਚਾਹੀਦਾ ਤੇ ਮੈਂ ਵੀ ਲਗਾਤਾਰ ਕਰਦਾ ਰਹਿਣਾ। ਆਹ ਜਿਹੜਾ ਮੈਂ ਪ੍ਰੋਗਰਾਮ ਅੱਜ ਤੁਹਾਡੇ ਨਾਲ ਸਾਹਮਣੇ ਪੇਸ਼ ਕਰਨ ਜਾ ਰਿਹਾ, ਇਹ ਵੀ ਇੱਕ ਤਜਰਬਾ ਹੀ ਹੈ। ਮੈਂ ਸਮਝਦਾ ਕਿ ਜੇ ਇਹ ਠੀਕ ਰਿਹਾ ਤਾਂ ਤੁਸੀਂ ਮੈਨੂੰ ਦੱਸਿਓ ਆਪਣੇ ਕਮੈਂਟ ਬਾਕਸ ਦੇ ਵਿੱਚ ਭੇਜ ਕੇ, ਤਾਂ ਮੈਂ ਇਹਨੂੰ ਰੈਗੂਲਰ ਕਰ ਲੂੰਗਾ। ਅਸਲ ਦੇ ਵਿੱਚ ਮੈਂ ਚਾਹੁੰਦਾ ਕਿ ਕੁਝ ਉਹ ਖਬਰਾਂ ਜਿਹੜੀਆਂ ਥੋੜ੍ਹੀਆਂ ਹਟ ਕੇ ਹੁੰਦੀਆਂ ਨੇ, ਥੋੜ੍ਹੀਆਂ ਦਿਲਚਸਪ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦਾ ਜਿਹੜੇ ਐਲੀਮੈਂਟਸ ਹੁੰਦੇ ਨੇ ਤੁਹਾਨੂੰ ਖਿੱਚਣ ਦੇ, ਉਹ ਮੈਂ ਬਹੁਤ ਬਰੀਫ ਤੁਹਾਡੇ ਨਾਲ 5-7 ਮਿੰਟ ਦੇ ਵਿੱਚ ਹਰ ਰੋਜ਼ ਪੇਸ਼ ਕਰਾਂ। ਤੋ ਅੱਜ ਮੈਂ ਪਹਿਲੀ ਵਾਰ ਇਹ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਆਸ ਕਰਦਾ ਤੁਸੀਂ ਮੈਨੂੰ ਦੱਸੋਗੇ। ਆਸ ਮੈਂ ਇਹ ਵੀ ਕਰਦਾ ਕਿ ਤੁਸੀਂ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਵੋਗੇ। ਹੁਣ ਪਹਿਲੀ ਖਬਰ ਜਿਹੜੀ ਹੈ, ਉਹ ਯੂਕੇ ਦੀ ਸਾਂਸਦ ਹੈ ਇੱਕ ਬੀਬੀ ਪ੍ਰੀਤ ਕੌਰ ਗਿੱਲ, ਉਹਨੇ ਜੋ ਹਾਊਸ ਆਫ ਕਾਮਨ ਦੇ ਵਿੱਚ ਕਿਹਾ, ਉਹਦੇ ਨਾਲ ਸੰਬੰਧਿਤ ਹੈ ਇਹ ਖਬਰ। ਹੁਣ ਇਸ ਖਬਰ ਦੇ ਵਿੱਚ ਕੀ ਹੈ ਕਿ ਬੀਬੀ ਪ੍ਰੀਤ ਕੌਰ ਗਿੱਲ ਹਾਊਸ ਆਫ ਕਾਮਨ ਚ ਬੋਲਦੇ ਹੋਏ ਇਹ ਸਵਾਲ ਉਠਾਉਂਦੀ ਹੈ ਕਿ ਇੰਡੀਆ ਦੀਆਂ ਬਹੁਤ ਸਾਰੀਆਂ ਏਜੰਸੀਜ਼ ਐਸੀਆਂ ਨੇ ਜਿਹੜੀਆਂ ਦੀ ਹਿੱਟ ਲਿਸਟ ਤੇ ਬਰਤਾਨੀਆ ਦੇ ਸਿੱਖ ਆਏ ਹੋਏ ਨੇ ਕਈ। ਇਹ ਉਹਨਾਂ ਨੇ ਕਿਹਾ। ਉਹਨਾਂ ਨੇ ਫਿਰ ਜ਼ਿਕਰ ਕੀਤਾ ਹੈ ਕਿ ਅਸੀਂ ਜਦੋਂ ਸਾਡੀ ਫਾਈਵ ਆਈਜ਼ ਦੀ ਮੀਟਿੰਗ ਸੀ, ਉਦੋਂ ਵੀ ਇਹ ਗੱਲ ਡਿਸਕਸ ਕੀਤੀ ਸੀ। ਇਹ ਫਾਈਵ ਆਈਜ਼ ਕਿਹੜੇ ਕਿਹੜੇ ਕੰਟਰੀ ਨੇ? ਅਮਰੀਕਾ ਹੈ, ਕੈਨੇਡਾ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਯੂਕੇ ਹੈ। ਤੇ ਉਹਦੇ ਚ ਉਹਨੇ ਕਿਹਾ ਸੀ ਕਿ ਜਿਹੜੇ ਇੰਡੀਅਨ ਏਜੰਟ ਨੇ, ਉਹ ਨਿਸ਼ਾਨੇ ਬਣਾ ਰਹੇ ਨੇ ਸਿੱਖਾਂ ਨੂੰ, ਤੇ ਸਿੱਖ ਜਿਹੜੇ ਸਾਡੇ ਨੇ, ਉਹਨਾਂ ਨੂੰ, ਉਹਨਾਂ ਦੇ ਡਿਫੈਂਸ ਲਈ, ਉਹਨਾਂ ਦੀ ਰੱਖਿਆ ਲਈ ਅਸੀਂ ਕਰ ਕੀ ਰਹੇ ਹਾਂ? ਇਹ ਉਹਨੇ ਪੁੱਛਿਆ ਹੈ ਆਪਣੇ ਸੁਰੱਖਿਆ ਮੰਤਰੀ ਨੂੰ, ਟਾਮ ਸਾਹਿਬ ਨੂੰ। ਹੁਣ ਸੁਰੱਖਿਆ ਮੰਤਰੀ ਕਹਿੰਦਾ ਇਹ ਸਾਡਾ ਦੇਸ਼ ਹੈ, ਇਹਦੇ 'ਚ ਕੋਈ ਰੰਗ ਦਾ ਬੰਦਾ ਹੋਵੇ, ਕਾਲਾ, ਗੋਰਾ, ਬਰਾਊਨੀ, ਤੇ ਚਾਹੇ ਹੋਵੇ ਕਿਸੇ ਵੀ ਧਰਮ ਦਾ, ਹਿੰਦੂ, ਸਿੱਖ, ਮੁਸਲਮਾਨ, ਕੋਈ ਵੀ ਹੋਵੇ, ਕ੍ਰਿਸਚਨ, ਤੇ ਚਾਹੇ ਜਿਹੜੀ ਮਰਜ਼ੀ ਵਿਚਾਰਧਾਰਾ ਹੋਵੇ ਉਹਦੀ ਪੋਲੀਟੀਕਲ, ਸਾਡੇ ਲਈ ਸਾਰੇ ਬਰਾਬਰ ਨੇ। ਅਸੀਂ ਪਾਬੰਦ ਹਾਂ ਉਸ ਦੀ ਰੱਖਿਆ ਲਈ। ਇਹ ਜਿਹੜੀ ਹੈ ਸੁਰੱਖਿਆ ਮੰਤਰੀ ਨੇ ਉਹਨਾਂ ਦੇ ਜਵਾਬ 'ਚ ਗੱਲ ਕੀਤੀ। ਹੁਣ ਗੱਲ ਤਾਂ ਇਹ ਹੈ ਕਿ ਕੋਈ ਨਵੀਂ ਗੱਲ ਤਾਂ ਹੈ ਨਹੀਂ ਇਹ।
ਇਹ ਪਹਿਲਾਂ ਵੀ ਇਹ ਕੁਝ ਹੋਇਆ, ਤੁਹਾਡੇ ਯਾਦ ਹੋਊ, ਹਰਦੀਪ ਸਿੰਘ ਨਿੱਜਰ ਜਦੋਂ 17 ਜੂਨ ਨੂੰ ਪਿਛਲੇ ਸਾਲ ਉਹਦਾ ਕਤਲ ਹੋਇਆ ਅਮਰੀਕਾ 'ਚ, ਕੈਨੇਡਾ ਦੇ ਵਿੱਚ, ਉਸ ਵੇਲੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮਸਲਾ ਉਠਾਇਆ ਸੀ ਔਰ ਇੰਡੀਆ ਨਾਲ ਸੰਬੰਧ ਹੀ ਇਸੇ ਕਰਕੇ ਖਰਾਬ ਹੋਏ ਜ਼ਿਆਦਾ। ਇਹ ਹਲੇ ਗੱਲ ਹੋਈ ਰਹੀ ਪਹਿਲਾਂ, ਉਦੋਂ ਪਹਿਲਾਂ ਵੀ ਖੱਡੇ ਦੀ ਮੌਤ ਬਾਰੇ ਸਿਮਰਨਜੀਤ ਸਿੰਘ ਮਾਨ ਨੇ ਕਹਿਤਾ ਸੀ। ਇਹਦੇ ਬਾਰੇ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਕਹਿਤਾ ਸੀ ਕਿ ਪਾਕਿਸਤਾਨ 'ਚ ਵੀ ਜਿਹੜੇ ਕਿਲਿੰਗ ਹੋ ਰਹੀਆਂ ਨੇ, ਉਹ ਇੰਡੀਅਨ ਏਜੰਸੀਜ਼ ਕਰ ਰਹੀਆਂ ਨੇ। ਫਿਰ ਉਹ ਅਮਰੀਕਾ ਆ ਗਿਆ ਵਿੱਚ ਇਸੇ ਪਿਕਚਰ 'ਚ, ਜਦੋਂ ਸਿੱਖ ਫਾਰ ਜਸਟਿਸ ਦੇ ਚੀਫ ਗੁਰਪਤਵੰਤ ਪੰਨੂ ਦੀ ਗੱਲ ਆ ਗਈ। ਹੁਣ ਪੰਨੂ ਸਾਹਿਬ ਦੇ ਦੇਖੋ, ਵੈਸੇ ਪੰਨੂ ਜਿਹੜਾ ਹੈ, ਪੰਜਾਬ ਯੂਨੀਵਰਸਿਟੀ ਤੋਂ ਉਹਨੇ ਲਾਅ ਕੀਤੀ, ਲਾਅ ਕਰਕੇ ਇਹ ਚਲਿਆ ਗਿਆ ਅਮਰੀਕਾ। ਹੁਣ ਇਹ ਦੋ ਸਿਟੀਜ਼ਨ, ਦੋ ਦੇਸ਼ ਦਾ, ਅਮਰੀਕਾ ਤੇ ਕੈਨੇਡਾ ਦਾ ਇਹ ਸਿਟੀਜ਼ਨ ਹੈ ਤੇ ਅਮਰੀਕਾ 'ਚ ਇਹ ਵਕਾਲਤ ਕਰ ਰਿਹਾ ਹੈ। ਤੇ ਹੁਣ ਇਹ ਤੇ ਵੀ ਅਟੈਕ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਗਈ ਇੱਕ ਇੰਡੀਅਨ ਵੱਲੋਂ, ਅਮਰੀਕਾ ਨੇ ਵੀ ਇਹ ਗੱਲ ਕਰਤੀ। ਹੁਣ ਦੇਖੋ, ਤਿੰਨ ਕੰਟਰੀ, ਅਮਰੀਕਾ, ਕੈਨੇਡਾ ਤੇ ਯੂਕੇ, ਕਿ ਏਜੰਸੀਆਂ ਸਿੱਖਾਂ ਦੀਆਂ ਨੂੰ ਮਾਰੇ ਨੇ, ਹਿੱਟ ਲਿਸਟ ਤੇ ਨੇ, ਇਹ ਕਿਹਾ ਗਿਆ। ਹੁਣ ਦੇਖੋ ਜਿਹੜਾ ਹਾਲਾਂਕਿ ਅਮਰੀਕਾ ਨਾਲ ਤਾਂ ਸਹਿਯੋਗ ਕਰਨ ਦੀ ਗੱਲ ਇੰਡੀਆ ਕਰ ਰਿਹਾ ਹੈ, ਕੈਨੇਡਾ ਨਾਲ ਰਿਲੇਸ਼ਨ ਖਰਾਬ ਹੋ ਗਏ, ਯੂਕੇ 'ਚ ਪਹਿਲੀ ਵਾਰ ਗੱਲ ਆਈ ਹੈ, ਲੇਕਿਨ ਇਹ ਗੱਲ ਆਪਣੇ ਆਪ 'ਚ ਗੰਭੀਰ ਬਹੁਤ ਹੈ, ਇਹ ਸਮਝਣ ਦੀ ਲੋੜ ਹੈ। ਲੋਕ ਇਹ ਕਹਿੰਦੇ ਨੇ ਪਾਕਿਸਤਾਨ ਦੇ ਵਿੱਚ ਜਿਹੜੀਆਂ ਕਿਲਿੰਗਸ ਹੋਈਆਂ ਨੇ, ਜਿੰਨੇ ਵੀ ਐਂਟੀ ਇੰਡੀਆ ਸੀ ਬੰਦੇ, ਉਹ ਉੱਥੇ ਮਾਰੇ ਗਏ ਤੇ ਕਈ ਡਰਦੇ ਇੱਧਰ ਉੱਧਰ ਹੋਏ ਹੋਏ ਨੇ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਜੀ ਖਬਰ ਜਿਹੜੀ ਹੈ ਬਹੁਤ ਇੰਟਰਸਟਿੰਗ ਕਿ ਇੱਕ ਚੱਲ ਰਿਹਾ ਮੇਲਾ ਅੰਮ੍ਰਿਤਸਰ ਚ, ਰੰਗਲਾ ਪੰਜਾਬ। ਰੰਗਲਾ ਪੰਜਾਬ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਪਰੌਂਠਾ ਬਣਿਆ, 37.5 ਕਿਲੋ ਦਾ ਇਹ ਪਰੌਂਠਾ, 37.5 ਕਿਲੋ ਦਾ, ਤੇ ਇਹਦਾ ਗਿਨੀਜ਼ ਬੁੱਕ 'ਚ ਵੀ ਆ ਗਿਆ ਇਹ। ਉੱਥੇ ਜਿਹੜਾ ਇਹ ਪਰੌਂਠਾ ਹੈ 8 ਫੁੱਟ ਲੰਬਾ, 4 ਫੁੱਟ ਚੌੜਾ, 2.5 ਘੰਟੇ ਲੱਗੇ ਇਹਨੂੰ ਬਣਾਉਣ ਨੂੰ। 22-22 ਕਿਲੋ ਦੇ ਤਾਂ ਵੇਲਣੇ ਲੱਗੇ ਇਸ ਮੇਥੀ ਪਰੌਂਠੇ ਨੂੰ ਜਦੋਂ ਤਿਆਰ ਕੀਤਾ। ਇਹ ਰੰਗਲਾ ਪੰਜਾਬ ਜਿਹੜਾ ਚੱਲ ਰਿਹਾ ਨਾ ਅੰਮ੍ਰਿਤਸਰ 'ਚ, ਉੱਥੋਂ ਦੀ ਗੱਲ ਹੈ। ਚਲੋ ਵੈਸੇ ਵੀ ਪਰੌਂਠੇ ਖਾਣ ਲਈ ਤਾਂ ਪੰਜਾਬੀ ਜਿਹੜੇ ਨੇ ਮਸ਼ਹੂਰ ਨੇ। ਮਸ਼ਹੂਰ ਤਾਂ ਇੰਡੀਆ ਵਾਲੇ ਹੋਰ ਗੱਲ 'ਚ ਵੀ ਨੇ ਵੀ ਅਸੀਂ, ਬਾਕੀ ਤਾਂ ਪਤਾ ਨਹੀਂ ਦੁਨੀਆ ਕਿੱਥੇ ਹੈ, 80 ਕਰੋੜ ਅਸੀਂ ਭੁੱਖੇ ਮਰਦੇ ਹਾਂ, ਕਿਤਾਬੀ ਹੈ। ਜੇ ਸਾਡੇ ਪ੍ਰਧਾਨ ਮੰਤਰੀ ਦਾਅਵਾ ਕਰਦਾ ਹੈ ਕਿ 80 ਕਰੋੜ ਲੋਕਾਂ ਨੂੰ ਅਸੀਂ 5 ਕਿਲੋ ਮੁਫਤ ਅਨਾਜ ਦੇ ਰਹੇ ਹਾਂ, ਅਗਲੇ 5 ਸਾਲ ਤੱਕ ਦੇਵਾਂਗੇ ਪ੍ਰਤੀ ਵਿਅਕਤੀ ਹਰ ਮਹੀਨੇ, ਉਹ ਦੇਖ ਲਓ ਇੰਨੀ ਗਰੀਬੀ ਹੈ। ਲੇਕਿਨ ਇਸ ਦੇ ਬਾਵਜੂਦ ਇੱਕ ਕੰਮ ਅਸੀਂ ਬੜੀ ਤੇਜ਼ੀ ਨਾਲ ਕਰ ਰਹੇ ਹਾਂ, ਉਹ ਅਸੀਂ ਆਬਾਦੀ ਵਧਾਉਣ ਦਾ। ਦੁਨੀਆ ਦੇ ਨੰਬਰ 1 ਤੇ ਆ ਗਏ, 144 45 ਕਰੋੜ ਚ ਚਲੇ ਗਏ। ਤਾਂ ਇਸ ਨੂੰ ਰੋਕਣ ਲਈ ਬਹੁਤ ਸਾਰੀਆਂ ਸੂਬਾ ਸਰਕਾਰਾਂ ਨੇ ਕਾਨੂੰਨ ਬਣਾਏ। ਇੱਕ ਕਾਨੂੰਨ ਬਣਿਆ ਸੀ ਰਾਜਸਥਾਨ 'ਚ ਵੀ ਜਿਹਦੇ ਦੋ ਬੱਚੇ ਨੇ ਉਹ ਤਾਂ ਠੀਕ ਹੈ, ਜਿਹੜੇ ਦੋ ਤੋਂ ਵੱਧ ਗਿਆ, ਤਿੰਨ ਬੱਚੇ ਕਰ ਲਏ, ਉਹਨੂੰ ਕੋਈ ਸਰਕਾਰੀ ਨੌਕਰੀ ਨਹੀਂ, ਨਾ ਹੀ ਉਹ ਪੰਚਾਇਤ ਦੀ ਇਲੈਕਸ਼ਨ, ਜਿਹੜੀ ਉਹਨੂੰ ਸਰਕਾਰ ਵੱਲੋਂ ਪੰਚਾਇਤ ਦੀ ਇਲੈਕਸ਼ਨ ਉਹ ਨਹੀਂ ਲੜ ਸਕਦਾ, ਸਰਕਾਰੀ ਨੌਕਰੀ ਉਹ ਨਹੀਂ ਕਰ ਸਕਦਾ, ਜਿਹੜੀ ਸਰਕਾਰੀ ਸਹੂਲਤਾਂ ਤੋਂ ਵਾਂਝਾ ਕਰ ਦਿਓ ਉਹਨੂੰ, ਆਪੀ ਲੋਕ ਬੱਚੇ ਘੱਟ ਪੈਦਾ ਕਰਨਗੇ। ਫਿਰ ਜਿਵੇਂ ਹੁੰਦਾ ਹੈ, ਕੋਰਟ 'ਚ ਗਿਆ ਕੇਸ, ਕਈ ਥਾਂ ਤੇ ਗਿਆ, ਬੈਂਚ ਤੇ ਗਿਆ ਸੁਪਰੀਮ ਕੋਰਟ ਦੇ ਤੇ ਹੁਣ ਫੈਸਲਾ ਸੁਪਰੀਮ ਕੋਰਟ ਨੇ ਹੱਕ 'ਚ ਦਿੱਤਾ ਕਿ ਦੋ ਤੋਂ ਵੱਧ ਬੱਚੇ ਜਿਹਦੇ ਨੇ ਉਹਨਾਂ ਨੂੰ ਨਾ ਤਾਂ ਸਰਕਾਰੀ ਨੌਕਰੀ ਤੇ ਨਾ ਹੀ ਪੰਚਾਇਤ ਦੇ ਵਿੱਚ ਲੜਨ ਦੀ ਕੋਈ, ਪੰਚਾਇਤ ਚੋਣ ਲੜਨ ਦੀ ਕੋਈ ਆਗਿਆ ਹੋਣੀ ਚਾਹੀਦੀ ਹੈ। ਇੱਕ ਖਬਰ ਹੋਰ ਲੈ ਲਈਏ। ਦੇਖੋ, ਦੁਨੀਆ ਦੇ ਵਿੱਚ ਇਹ ਗੱਲ ਤਾਂ ਗੁਰਬਾਣੀ ਨੇ ਸਾਨੂੰ ਸਿਖਾਈ ਹੈ ਕਿ ਕੋਈ ਵੀ ਬੰਦਾ ਜਿਹੜਾ ਉਹਨੂੰ ਅਗਲੇ ਮੂਮੈਂਟ ਦਾ ਨਹੀਂ ਪਤਾ, ਦਮ ਦਾ ਨਹੀਂ ਪਤਾ। ਸੱਚਮੁੱਚ ਹੀ ਬੰਦਾ ਤਾਂ ਪਾਣੀ ਉੱਤੇ ਬੁਲਬੁਲਾ ਹੈ। ਇਸ ਕਿਸਮ ਦੀ ਗੱਲ ਅਸੀਂ ਲਗਾਤਾਰ ਸਿੱਖਦੇ ਹਾਂ। ਪਰ ਕਈ ਵਾਰ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਖਬਰ ਇਸ ਕਰਕੇ ਬਣਦੀਆਂ ਨੇ ਕਿ ਉਹ ਆਮ ਤੌਰ ਤੇ ਲੋਕਾਂ ਨੂੰ ਸਬਕ ਦਿੰਦੀਆਂ ਨੇ, ਕਿਉਂਕਿ ਲੋਕ ਇੰਨੀ ਹਉਮੈ 'ਚ ਤੁਰੇ ਫਿਰਦੇ ਨੇ। ਹੁਣ ਇੱਕ ਸੰਗਰੂਰ ਦੀ ਬੀਬੀ 65 ਸਾਲ ਦੀ, ਕੋਈ ਕੇਸ ਜਿੱਤਿਆ ਸੀ ਉਹਦਾ ਪਰਿਵਾਰ, ਜਾਂ ਕੇਸ 'ਚੋਂ ਬਰੀ ਹੋਈ ਸੀ, ਖੁਸ਼ੀ ਪ੍ਰਗਟ ਕੀਤੀ ਤੇ ਖੁਸ਼ੀ 'ਚ ਸ਼ੁਕਰਾਨਾ ਕਰਨਾ ਸੀ। ਸ਼ੁਕਰਾਨਾ ਚਾਹੇ ਗਮੀ ਹੋਵੇ ਤੇ ਚਾਹੇ ਖੁਸ਼ੀ ਹੋਵੇ, ਅਸੀਂ ਗੁਰੂ ਘਰ ਜਾਂਦੇ ਹਾਂ। ਉਹ ਸੁਲਤਾਨਪੁਰ ਲੋਧੀ ਦਾ ਇਤਿਹਾਸਕ ਗੁਰਦੁਆਰਾ ਬੇਰ ਸਾਹਿਬ, ਉੱਥੇ ਗਿਆ ਪਰਿਵਾਰ। ਸਵੇਰ ਦਾ CCTV ਦੇ ਮੁਤਾਬਕ 11:46 ਮਿੰਟ ਹੋਏ ਸੀ। ਜਾਂਦੀ ਜਾਂਦੀ ਬੀਬੀ ਗਿਰ ਗਈ ਤੇ ਗਿਰੀ, ਲੋਕਾਂ ਨੇ ਕੋਸ਼ਿਸ਼ ਕੀਤੀ, ਹੱਥ ਪੈਰ ਮਲੇ, ਪਾਣੀ ਪੂਣੀ ਪਾਇਆ ਮੂੰਹ ਤੇ, ਨਹੀਂ ਉੱਠ ਸਕੀ। ਤੇ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹ ਇਸ ਦੁਨੀਆ ਤੋਂ ਚੱਲ ਬਸੀ। ਹੁਣ ਬਹੁਤ ਸਾਰੀਆਂ ਗੱਲਾਂ ਨੇ। ਦੇਖੋ ਜੀ, ਕਰਮਾਂ ਵਾਲੀ ਸੀ ਜਿਹੜੀ ਗੁਰੂ ਦੇ ਚਰਨਾਂ 'ਚ ਜਾ ਕੇ ਆਪਣੇ ਸਵਾਸ ਜੀ ਨੇ ਪੂਰੇ ਕੀਤੇ ਨੇ, ਪੂਰੀ ਹੋਈ ਹੈ। ਜੋ ਮਰਜ਼ੀ ਕਰੋ। ਇਹ ਇਹਨਾਂ ਦਿਨਾਂ 'ਚ ਬਹੁਤ ਖਬਰਾਂ, ਖਾਸ ਤੌਰ ਤੇ ਕੋਵਿਡ ਦੀ ਵੈਕਸੀਨੇਸ਼ਨ ਤੋਂ ਬਾਅਦ ਇਸ ਕਿਸਮ ਦੀਆਂ ਖਬਰਾਂ ਆ ਰਹੀਆਂ ਨੇ। ਆ ਹੁਣ ਜਦੋਂ ਰਾਮ ਮੰਦਿਰ ਦਾ ਉਦਘਾਟਨ ਸੀ, ਉਹਦੇ ਆਪਾਂ ਦੇਖਿਆ ਕਿ ਬੰਦਾ ਹਨੂਮਾਨ ਬਣਿਆ ਤੇ ਜਿਹੜਾ ਬੱਚਾ ਰਾਮ ਬਣਿਆ ਸੀ ਉਹਦੇ ਪੈਰਾਂ 'ਚ ਐਕਟਿੰਗ ਕਰਦੇ ਮਰ ਗਿਆ, ਲੋਕ ਤਾੜੀਆਂ ਮਾਰਦੇ ਲੋਕ ਮਰ ਚੁੱਕੇ ਸੀ। ਇੱਕ ਆਪਾਂ ਦੇਖੀਏ, ਇੱਕ ਚਲਦੀ ਬੱਸ 'ਚ ਅਟੈਕ ਹੋ ਗਿਆ ਸੀ ਤੇ ਕਿਸੇ ਨੂੰ ਕੀਰਤਨ ਕਰਦਾ ਚਲਿਆ ਜਾਂਦਾ ਹੈ ਤੇ ਕੋਈ ਕੈਮਿਸਟ ਤੋਂ ਦਵਾਈ ਲੈਂਦਾ ਚਲਿਆ ਜਾਂਦਾ ਹੈ। ਤੋ ਇਸ ਕਿਸਮ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਇਹ ਸਿੱਖਿਆ ਤਾਂ ਇਹ ਦਿੰਦੀਆਂ ਨੇ, ਭਾਈ ਹਉਮੈ ਛੱਡੋ, ਬਹੁਤ ਕੁਝ ਹੋ ਗਿਆ ਜਿਹੜਾ ਕੋਈ ਪਤਾ ਨਹੀਂ ਕਦੋਂ ਚਲੇ ਜਾਣਾ। ਸੋ ਪਿਆਰੇ ਦਰਸ਼ਕੋ, ਖਬਰਾਂ ਜਿਹੜੀਆਂ ਅੱਜ ਦਾ ਤਜਰਬਾ ਤੁਹਾਨੂੰ ਕੈਸਾ ਲੱਗਿਆ, ਮੈਨੂੰ ਉਡੀਕ ਰਹੂਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।